ਜੈਕਾਰਾ ਕਾਲੀ ਦੁਆਰੇ ਵਾਲੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਇੱਥੇ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ, ਜਿਹੜੇ ਵੀ ਆਉਂਦੇ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ, ਮੇਰੀਆਂ ਵੀ ਬਹੁਤ ਹੋਈਆਂ ਨੇ। ਏਡੇ ਏਡੇ ਵੱਡੇ ਕੰਮ ਮਾਂ ਨੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੂੰ ਪਤਾ ਚਾਹੇ ਮੈਨੂੰ ਪਤਾ। ਬੜੀ ਕਿਰਪਾ ਮਾਂ ਦੀ, ਬਹੁਤ ਬਹੁਤ ਨਰਾਤੇ ਮਨਾਏ ਜਾਂਦੇ ਵਧੀਆ ਵਧੀਆ।
ਬੜੀ ਇਤਿਹਾਸਿਕ ਜਗ੍ਹਾ ਹੈ।
ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ, ਮਾਂ ਵਿਰਾਜਮਾਨ ਹੈ ਹਰ ਵੇਲੇ, 24 ਘੰਟੇ ਦਿਨ ਰਾਤ ਮਾਤਾ ਰਾਣੀ ਵਿਰਾਜਮਾਨ ਹੈ।
ਲੋਕੀ ਲੰਗੂਰ ਵੀ ਬਣਾ ਕੇ ਲਿਆਉਂਦੇ?
ਲੰਗੂਰ ਇੱਥੇ ਬਣਾ ਕੇ ਲਿਆਉਂਦੇ ਆ ਮਾਤਾ ਰਾਣੀ ਦੇ, ਸਭ ਕੁਛ ਮਾਂ ਕੋਲ ਮਿਲਦਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ। ਬੜੀ ਕਿਰਪਾ ਮਾਂ ਦੀ।
ਜੈ ਮਾਤਾ ਦੀ। ਮੈਂ ਮਹੰਤ ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ, ਜੋ ਕਿ ਅੱਸੂ ਦੇ ਨਰਾਤੇ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ, ਉਹਨਾਂ ਦੇ ਸ਼ੁਭ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ।
ਮੰਦਰ ਜੀ, ਮੰਦਰ ਦੇ ਮਾੜਾ ਜਿਹਾ ਇਤਿਹਾਸ ਦੱਸੋ।
ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ। ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵਿਰਾਜਮਾਨ ਹੈ। ਉਹ ਜਦੋਂ ਖੂਹ ਦੇ ਵਿੱਚੋਂ ਮਹਾਮਾਈ ਨੂੰ ਨਿਕਾਲਿਆ ਗਿਆ, ਅੱਜ ਵੀ ਪ੍ਰਤਿਮਾ ਮਹਾਮਾਈ ਦੀ ਉਸ ਤਰ੍ਹਾਂ ਹੀ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜ੍ਹੀ ਦਰ ਪੀੜ੍ਹੀ, ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ ਹੈ। ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਵਧਾਉਣ ਦੀ ਪ੍ਰਥਾ ਹੈ, ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ। ਇੱਕ ਅੰਮ੍ਰਿਤਸਰ ਦਾ ਦੁਰਗਿਆਣਾ ਟੈਂਪਲ, ਇੱਕ ਸਾਡੀ ਮਾਂ ਬਟਾਲੇ ਕਾਲੀ ਦੁਆਰੇ ਵਾਲੀ। ਅਸ਼ਵਿਨ ਮਾਸ ਦੇ ਵਿੱਚ ਮਾਂ-ਬਾਪ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ, ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਤੇ ਲਾਸਟ ਵਿੱਚ ਜਦੋਂ ਦੁਸਹਿਰਾ ਹੁੰਦਾ ਹੈ, ਦੁਸਹਿਰੇ ਤੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਸਾਤਵਿਕ ਭਾਵਨਾ ਰੱਖੋ, ਨਵਰਾਤਰੇ ਹੈ, ਮਾਂ ਦੀ ਅਪਾਰ ਕਿਰਪਾ ਹੁੰਦੀ ਹੈ, ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ, ਮੰਦਿਰ ਆਓ, ਮਹਾਮਾਈ ਦਾ ਪਾਠ ਕਰੋ, ਹਨੂਮਾਨ ਚਾਲੀਸਾ ਦਾ ਪਾਠ ਕਰੋ, ਦੁਰਗਾ ਸਤੁਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ।
ਮਹੰਤ ਜੀ, ਕਿੰਨੇ ਨਵਰਾਤੇ ਆ, ਅਸ਼ਟਮੀ ਕਿਸ ਦਿਨ ਮਨਾਈ ਜਾਏਗੀ?
ਨਵਰਾਤਰੇ ਇਸ ਵਾਰੀ ਇੱਕ ਨਵਰਾਤਰਾ ਵਧਿਆ ਹੈ। ਜਿਸ ਤਰ੍ਹਾਂ ਕਿ ਅਸ਼ਟਮੀ ਨਾਰਮਲੀ ਸੋਮਵਾਰ ਬਣਦੀ ਹੈ, ਬਟ ਇੱਕ ਨਵਰਾਤਰਾ ਵਧਿਆ ਹੋਣ ਕਰਕੇ ਜੋ ਅਸ਼ਟਮੀ ਹੈ ਉਹ 30 ਤਰੀਕ, ਸੌਰੀ, ਮੰਗਲਵਾਰ ਨੂੰ ਮਨਾਈ ਜਾਏਗੀ।